ਸੱਜਣੋ, ਅੱਜ ਲੈ ਕੇ ਚੱਲਦੇ ਹਾਂ ਸੋਨੂੰ ਲਾਹੌਰ। ਆਹ ਸੜਕ ਜਿਹੜੀ ਜਾਂਦੀ ਹੈ ਨਾ, ਲਾਹੌਰ ਨੂੰ ਜਾਂਦੀ ਹੈ ਤੇ ਅੱਜ ਸੋਨੂੰ ਲੈ ਕੇ ਚੱਲੇ ਹਾਂ Kanji ਪੁੱਲ। ਕਹਿੰਦੇ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ ਨਾ, ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦੇ ਕਿਸੇ ਨੱਚਣ ਵਾਲੀ ਕੰਜਰੀ ਦੇ ਨਾਲ ਪਿਆਰ ਹੋ ਜਾਂਦਾ ਹੈ। ਤੇ ਜਦੋਂ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਸੱਜਣੋਂ ਕਹਿੰਦੇ ਮਿਲਣ ਆਉਂਦੀ ਹੈ ਨਾ, ਤੇ ਰਸਤੇ ਦੇ ਵਿੱਚ ਇੱਕ ਨਹਿਰ ਪੈਂਦੀ ਹੈ, ਉਹ ਨਹਿਰ ਦੇ ਵਿੱਚ ਉਹਦੀ ਚਾਂਦੀ ਦੀ ਜੁੱਤੀ ਡਿੱਗ ਜਾਂਦੀ ਹੈ। ਤੇ ਉਹ ਨਹਿਰ ਜਿਹਨੇ ਬਣਾਈ ਸੀ, ਉਹ ਕਹਿੰਦੇ ਸ਼ਾਹਜਹਾਂ ਨੇ ਬਣਾਈ ਸੀ ਆਪਣੇ ਬਾਗਾਂ ਨੂੰ ਪਾਣੀ ਦੇਣ ਵਾਸਤੇ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਇਸ ਚੀਜ਼ ਦਾ ਪਤਾ ਲੱਗਦਾ ਹੈ ਕਿ ਉਹ ਜਿਹੜੀ ਕੰਜਰੀ ਸੀ ਉਹਦਾ ਨਾਂ ਸੀ ਮੋਰਾ। ਜਦੋਂ ਮੋਰਾਂ ਵਾਲੇ ਪਤਾ ਲੱਗਦਾ ਹੈ ਜੁੱਤੀ ਬਾਰੇ, ਤਾਂ ਫੌਰਨ ਮਹਾਰਾਜਾ ਰਣਜੀਤ ਸਿੰਘ ਨੇ ਇਹ ਹੁਕਮ ਦਿੱਤਾ ਵੀ ਉੱਥੇ ਪੁਲ ਬਣਾ ਦਿੱਤਾ ਜਾਵੇ। ਜਦੋਂ ਉਹ ਪੁਲ ਬਣਾ ਤਾ, ਕਹਿੰਦੇ ਜਦੋਂ ਮੋਰਾਂ ਤੇ ਮਹਾਰਾਜਾ ਰਣਜੀਤ ਸਿੰਘ ਦੇ ਸੰਬੰਧ ਦਾ ਕਹਿੰਦੇ ਜੱਸਾ ਸਿੰਘ ਆਹਲੂਵਾਲੀਆ ਨੂੰ ਪਤਾ ਲੱਗਿਆ ਨਾ, ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਸ੍ਰੀ ਹਰਿਮੰਦਰ ਸਾਹਿਬ, ਤਖਤ ਸ੍ਰੀ ਹਰਿਮੰਦਰ ਸਾਹਿਬ ਵਿਖੇ ਪੇਸ਼ ਹੋਣ ਲਈ ਕਿਹਾ ਗਿਆ ਅਤੇ ਕੌੜਿਆਂ ਦੀ ਸਜ਼ਾ ਦਿੱਤੀ ਗਈ, ਜੋ ਮਹਾਰਾਜਾ ਰਣਜੀਤ ਸਿੰਘ ਨੇ ਹੱਸ ਕੇ ਕਬੂਲ ਕੀਤੀ। ਇਹ ਦੋਸਤੋ ਜਿਹੜਾ ਇਹ ਸਰੋਵਰ ਤੁਸੀਂ ਦੇਖ ਰਹੇ ਹੋ ਨਾ, ਇਹਦੇ ਵਿੱਚ ਪਸ਼ੂਆਂ ਲਈ, ਘੋੜਿਆਂ ਲਈ ਪਾਣੀ ਪੀਣ ਵਾਸਤੇ ਇੱਕ ਸਾਈਡ ਤੋਂ ਰਸਤਾ ਬਣਾਇਆ ਹੋਇਆ ਹੈ ਤੇ ਇੱਕ ਸਾਈਡ 'ਤੇ ਜਾਲੀ ਬਣੀ ਹੋਈ ਹੈ, ਜਿੱਥੇ ਰਾਣੀਆਂ ਜਾਂ ਔਰਤਾਂ ਨਹਾਉਂਦੀਆਂ ਸੀਗੀਆਂ ਪਰਦੇ ਦੇ ਵਿੱਚ। ਤੇ ਇਹ ਜਿਹੜਾ ਸਰੋਵਰ ਹੈ, ਇੱਥੇ ਦੋਸਤੋ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਰੁਕਦਾ ਹੁੰਦਾ ਸੀ ਤੇ ਇੱਥੇ ਆਰਾਮ ਕਰਦਾ ਹੁੰਦਾ ਸੀ। ਇਹ ਦੋਸਤੋ ਜਮਾਂ ਬਿਲਕੁਲ ਪਾਕਿਸਤਾਨ ਦੇ ਬਾਰਡਰ ਦੇ ਨਾਲ ਲੱਗਦਾ ਹੈ। ਆਹ ਤੁਸੀਂ ਦੇਖ ਰਹੇ ਹੋ ਨਾ ਸਾਹਮਣੇ ਗੋਲ ਤਾਰ ਲੱਗੀ ਹੋਈ ਹੈ, ਇਹ ਪਾਕਿਸਤਾਨ ਦੀ ਜ਼ਮੀਨ ਹੈ। ਇਹ ਪਾਕਿਸਤਾਨ ਦੀ ਜ਼ਮੀਨ ਗੋਲ ਤਾਰ ਲੱਗੀ ਹੋਈ ਹੈ। ਸੱਜਣਾਂ ਨੂੰ ਬੇਨਤੀ ਹੈ ਵੀ ਦੇਖਣਾ ਚਾਹੀਦਾ ਹੈ, ਜਦੋਂ ਵੀ ਮੌਕਾ ਮਿਲੇ ਤਾਂ ਜ਼ਰੂਰ ਦੇਖਿਓ, ਬਹੁਤ ਤਕੜੀ ਚੀਜ਼ ਹੈ। ਧੰਨਵਾਦ ਸੱਜਣੋ।